ਹਾਂਜੀ ਭੈਣ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬੇਅੰਤ ਕੌਰ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਧੂਰੀ ਤੋਂ ਆਂਗਣਵਾੜੀ ਵਰਕਰ ਲੱਗੀ ਹੋਈ ਹਾਂ।
Very good. ਕੁਛ ਟਾਈਮ ਪਹਿਲਾਂ ਭੈਣ ਜੀ ਆਪਾਂ ਮਿਲੇ ਸੀਗੇ, ਤੁਸੀਂ ਆਪਣੀਆਂ ਪ੍ਰੋਬਲਮਾਂ ਡਿਸਕਸ ਕਰ ਰਹੇ ਸੀਗੇ, ਕੀ ਕੀ ਦਿੱਕਤਾਂ ਦੱਸਿਆ ਸੀ?
ਮੈਨੂੰ ਇੱਕ ਤਾਂ ਬਲੱਡ ਸ਼ੂਗਰ ਆ।
ਓਕੇ।
ਅਤੇ ਇੱਕ ਮੇਰੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ।
ਓਕੇ।
ਇੱਕ ਜਦੋਂ ਮੈਂ ਤੁਰਦੀ ਹਾਂ, ਮੈਥੋਂ ਮੈਨੂੰ ਸਾਹ ਚੜ੍ਹਦਾ ਅਤੇ ਜੇ ਮੈਂ ਕੋਈ ਕੰਮ ਕਰਦੀ ਹਾਂ ਤਾਂ ਮੈਥੋਂ ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ ਸੀਗਾ।
ਹਾਂਜੀ।
ਠੀਕ ਹੈ। ਇੱਕ ਤੇਜ਼ਾਬ ਕਹਿੰਦੇ ਸੀ ਬਣਦਾ।
ਤੇਜ਼ਾਬ ਵੀ, ਹਾਂਜੀ, ਤੇਜ਼ਾਬ ਵੀ ਬਣਦਾ।
ਠੀਕ ਹੈ। ਕਿੰਨੇ ਟਾਈਮ ਤੋਂ ਸੀ ਤੁਹਾਨੂੰ ਇਹ ਪ੍ਰੋਬਲਮ ਆ?
ਮੈਨੂੰ ਤਾਂ ਤਿੰਨ ਚਾਰ ਸਾਲ ਹੋ ਗਏ।
ਓਕੇ।
ਅਤੇ ਕਾਫੀ ਸਾਲ ਹੀ ਲਾ ਲਓ ਬਸ।
ਅੱਛਾ, ਕਾਫੀ ਸਾਲਾਂ ਤੋਂ ਚੱਲ ਰਹੀਆਂ ਸੀ ਦਿੱਕਤਾਂ।
ਹਾਂਜੀ।
ਫਿਰ ਤੁਸੀਂ ਇਲਾਜ ਲੈ ਰਹੇ ਸੀ ਇਹਦਾ?
ਹਾਂਜੀ, ਮੈਡੀਸਨ ਲੈ ਕਦੇ ਕਿਤੋਂ ਕਦੇ ਕਿਤੋਂ।
ਅੱਛਾ, ਜਿੰਨਾ ਕੁ ਟਾਈਮ ਖਾਂਦੇ ਠੀਕ ਲੱਗਦਾ, ਫਿਰ ਉੱਦਾਂ ਹੀ।
ਬਸ ਜਦੋਂ ਜਿੱਥੇ ਮੈਨੂੰ ਪਤਾ ਉੱਥੇ ਚਲੀ ਜਾਂਦੀ ਸੀ ਮੈਂ।
ਠੀਕ ਹੈ ਜੀ।
ਅਤੇ ਫਿਰ ਮੈਨੂੰ ਮਤ ਤੁਹਾਡੇ ਬਾਰੇ ਤਾਂ।
ਹੁਣ ਆਪਣਾ ਹਾਂ ਆਪਣਾ ਬੋਡੀ ਸਰਵਿਸ ਪੈਕ ਵਰਤਿਆ ਤੁਸੀਂ, ਬੋਡੀ ਸਰਵਿਸ ਕਰਵਾਈ ਹੈ, ਜੂਸ ਵਰਤੇ ਨੇ ਪੰਜ ਤਰ੍ਹਾਂ ਦੇ ਆਪਣੇ।
ਹਾਂਜੀ। ਹਾਂਜੀ।
ਹੁਣ ਕਿਵੇਂ ਨੇ ਤੁਹਾਡੀਆਂ ਦਿੱਕਤਾਂ ਜੀ?
ਬਿਲਕੁਲ ਠੀਕ ਹੈ। ਮੈਂ ਹੁਣ ਹੁਣ ਮੈਂ ਸ਼ੂਗਰ ਦਵਾਈ ਵੀ ਮਤਲਬ ਮੈਂ ਹੁਣ ਨਹੀਂ ਕੁਛ ਵੀ ਲੈਂਦੀ ਹੈਗੀ।
ਅੱਛਾ, ਦਵਾਈ ਵੀ ਬੰਦ ਹੋ ਗਈ ਤੁਹਾਡੀ ਸ਼ੂਗਰ ਦੀ।
ਹਾਂਜੀ।
Very good.
ਅਤੇ ਤੇਜ਼ਾਬ ਵੀ ਠੀਕ ਆ।
ਇਹ ਤੇਜ਼ਾਬ ਕਿਵੇਂ ਤੁਹਾਡਾ?
ਪਹਿਲਾਂ ਮੈਂ ਸਕੂਲੋਂ ਘਰੋਂ ਸਕੂਲ 'ਤੇ ਜਾਂਦੀ ਤਾਂ ਟੈਂਪੂ 'ਤੇ, ਆਉਂਦੀ ਵੀ ਟੈਂਪੂ 'ਤੇ।
ਠੀਕ ਹੈ। ਓਕੇ।
ਹੁਣ ਤੁਰ ਕੇ ਆਉਂਦੀ ਹਾਂ, ਤੁਰ ਕੇ ਜਾਂਦੀ ਹਾਂ ਮੈਂ।
ਅੱਛਾ, ਹਾਂ, ਤੁਸੀਂ ਕਹਿੰਦੇ ਸੀ ਵੀ ਬਹੁਤ ਕਮਜ਼ੋਰੀ ਮਹਿਸੂਸ ਹੁੰਦੀ ਹੈ ਥੋੜ੍ਹਾ ਜਿਹਾ ਕੰਮ ਕਰਕੇ ਥਕਾਵਟ।
ਹਾਂਜੀ, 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 ਹਾਂਜੀ।
ਅੱਛਾ, ਪੈਦਲ ਹੀ ਚਲੇ ਜਾਂਦੇ ਹੋ, ਪੈਦਲ ਹੀ ਵਾਪਸ ਆਉਂਦੇ ਹੋ ਘਰ?
ਹਾਂਜੀ, ਪਹਿਲਾਂ ਮੈਂ ਖਾਂਦੀ ਬਿਲਕੁਲ ਨਹੀਂ ਸੀਗੀ। ਹੁਣ ਮੈਨੂੰ ਭੁੱਖ ਵੀ ਵਧੀਆ ਲੱਗਦੀ ਹੈ ਮੈਨੂੰ।
ਠੀਕ ਹੈ ਜੀ। ਅੱਛਾ, ਭੁੱਖ ਵੀ ਵਧੀਆ ਲੱਗਦੀ ਹੈ।
ਮਤਲਬ ਲੀਵਰ 'ਚ ਵੀ ਥੋੜ੍ਹਾ ਮੇਰਾ ਇਨਫੈਕਸ਼ਨ ਆ ਗਈ ਸੀ ਨਾ।
ਠੀਕ ਹੈ, ਹੁਣ ਕਿਵੇਂ ਇਨਫੈਕਸ਼ਨ?
ਅਤੇ ਹੁਣ ਠੀਕ ਹੈ ਬਿਲਕੁਲ।
ਓਕੇ, ਬਹੁਤ ਸ਼ਾਨਦਾਰ ਤੁਹਾਨੂੰ ਦੇਖੋ ਰਿਜ਼ਲਟ ਮਿਲੇ ਨੇ ਬੋਡੀ ਸਰਵਿਸ ਪੈਕ ਵਰਤ ਕੇ।
ਹਾਂਜੀ।
ਕਈ ਵਾਰ ਦੇਖੋ ਅੱਜ ਸਮਾਜ ਦੇ ਵਿੱਚ ਬਹੁਤ ਦਿੱਕਤਾਂ ਨਾਲ ਜੂਝ ਰਹੇ ਨੇ ਸਾਡੇ ਭੈਣ ਭਾਈ, ਤੁਸੀਂ ਉਹਨਾਂ ਨੂੰ ਬੋਡੀ ਸਰਵਿਸ ਬਾਰੇ ਕੀ ਸਲਾਹ ਦੇਣਾ ਚਾਹੋਗੇ?
ਮੈਂ ਤਾਂ ਇਹੀ ਦੇਣਾ ਚਾਹੂੰਗੀ ਜੀ, ਦੇਖੋ ਜਿੱਦਾਂ ਮੈਨੂੰ ਵਧੀਆ ਲੱਗਿਆ ਇਹ ਬੋਡੀ ਸਰਵਿਸ ਲੈ ਕੇ ਅਤੇ ਮੇਰਾ ਜੀਵਨ ਮਤਲਬ ਸਫਲ ਹੋ ਗਿਆ।
ਜੀ।
ਅਤੇ ਮੈਂ ਇਹ ਕਹਿਣਾ ਤੁਸੀਂ ਵੀ ਲਓ ਇਹਨੂੰ, ਇੱਕ ਵਾਰੀ ਵਰਤ ਕੇ ਦੇਖੋ।
ਠੀਕ ਹੈ ਭੈਣ ਜੀ, ਧੰਨਵਾਦ ਤੁਹਾਡਾ।
ਅਤੇ ਓਕੇ, Thank you.